ਕਿੰਨੀਆਂ ਕੁੜੀਆਂ ਦੀਆਂ ਬੱਚੇਦਾਨੀਆਂ ਕਢਾਈਆਂ ਗਈਆਂ, ਕਿੰਨੀਆਂ ਮੁੰਡੇ ਨਮਰਦ ਕੀਤੇ ਗਏ ਆ।
ਡੇਰੇ ਦੇ ਕਹਿਣ ਤੇ ਵੋਟ ਨਹੀਂ ਪੈਂਦੀ।
ਮੈਨੂੰ ਨਹੀਂ ਲੱਗਦਾ।
ਪਰ ਇਹ ਤਾਂ ਮੰਨਿਆ ਜਾਂਦਾ ਕਿ ਗੁਰਮੀਤ ਰਾਮ ਰਹੀਮ ਦਾ ਜੋ ਹੁਕਮ ਹੁੰਦਾ ਹੈ, ਉਸ ਦੇ ਪੈਰੋਕਾਰ ਪੂਰਾ ਠੋਕ ਵਜਾ ਕੇ ਵਜਾਉਂਦੇ ਆ।
ਜਦੋਂ ਇਹ ਬਾਹਰ ਸੀ, ਇਹਦੀ ਤੂਤੀ ਬੋਲਦੀ ਸੀ, ਉਦੋਂ ਨਹੀਂ ਕੋਈ ਮੰਨਦਾ ਸੀ ਇਹਦੀ, ਤੇ ਹੁਣ ਕਿੱਥੋਂ ਮੰਨ ਜੂ ਬਾਈ ਜੀ? ਜਿਹੜੀਆਂ ਕੁੜੀਆਂ ਨਾਲ ਬਲਾਤਕਾਰ ਹੋਏ ਆ, ਉਹਨਾਂ ਘਰੋਂ ਇੱਕ ਕੁੜੀ ਦਾ ਘਰੋਂ ਬੇਘਰ ਹੋ ਰਹੀ ਹੈ, ਪਤਾ ਨਹੀਂ ਕਿੱਥੇ ਰਾਤਾਂ ਕੱਢਦੀ ਹੈ, ਕਿੱਥੇ ਦਿਨ ਰਹਿੰਦੀ ਹੈ ਵਿਚਾਰੀ, ਪਤਾ ਨਹੀਂ ਮੈਨੂੰ ਤਾਂ ਉਹਦਾ ਵਿਚਾਰੀ ਦਾ ਹੁਣ।
ਗੁਰਮੀਤ ਰਾਮ ਰਹੀਮ ਸਿੰਘ ਉਹਨਾਂ ਦਾ ਇਹਨਾਂ 'ਚ ਹਿੱਤਾ ਕਿਉਂ ਹੈ?
ਜੋ ਮੈਂ ਅੱਖੀਂ ਦੇਖਿਆ ਉੱਥੇ ਰਹਿ ਕੇ, ਉਸ ਟਾਈਮ ਸਾਨੂੰ ਜਿਹੜੇ ਬੰਦੇ ਰੋਜ਼ ਜੱਫੀਆਂ ਪਾਉਂਦੇ ਸੀ ਨਾ ਆ ਕੇ, ਤੇ ਜੇ ਅਸੀਂ ਕਹਿ ਦਿੰਦੇ ਸੀ ਤੁਸੀਂ ਯਾਰ ਵੋਟ ਇੱਧਰ ਪਾ ਦਿਓ, ਤੇ ਉਹ ਸਾਥੋਂ ਦਸ ਕਰਮਾਂ ਪਾਸੇ ਮੂੰਹ ਕਰਕੇ ਟੱਪ ਜਾਂਦੇ ਸੀ ਵੀ ਇਹ ਸਾਨੂੰ ਵੋਟਾਂ ਦਾ ਨਾ ਕਹਿ ਦੇ।
ਉਹਦੀਆਂ ਉਹ ਕਮੇਟੀਆਂ ਤੋਂ ਉਵੇਂ ਹੀ ਕੰਮ ਕਰ ਰਹੀਆਂ,
ਕੋਈ ਕਮੇਟੀਆਂ ਨਹੀਂ, ਕੋਈ ਸਭ ਵਿੰਗ ਪੁੰਗ ਸਭ ਖਿਲਰੇ ਹੋਏ ਐ।
ਸਿਆਸੀ ਕਮੇਟੀ, ਸਿਆਸੀ ਵਿੰਗ, ਹੋਰ ਇੱਧਰ ਉੱਧਰ,
ਅੰਦਰੋਂ ਜਿਹੜੇ ਇਹਦੇ ਨਾਲ ਵੀ ਫਿਰਦੇ ਆ, ਉਹ ਵੀ ਅੰਦਰ ਕਿਸੇ ਟਾਈਮ ਅੰਦਰੋਂ ਮਨ ਦੇ ਸ਼ੱਕੀ ਹੁੰਦੇ ਆ, ਠੀਕ ਆ ਵੀ ਜਾਈਏ ਕਿ ਨਾ ਜਾਈਏ।
ਕਿ ਜਾਈਏ ਜਾਂ ਨਾ ਜਾਈਏ। ਪਰ ਜਦੋਂ ਤੁਸੀਂ ਅੱਜ ਦੀਆਂ ਵੀਡੀਓ ਵੇਖੋਗੇ, ਸਰਸੇ ਦੇ ਬਾਹਰ ਤਾਂ ਭੰਗੜੇ ਪੈ ਰਹੇ ਨੇ ਉਹਦੇ ਡੇਰੇ ਦੇ ਬਾਹਰ।
ਸਾਨੂੰ ਇਹ ਕੀਤਾ ਵੀ ਪੁਰਾਣੀਆਂ ਦਿਖਾ ਰਹੇ ਆ ਕਿ ਨਵੀਆਂ ਦਿਖਾ ਰਹੇ ਆ, ਸਾਨੂੰ ਬੇਵਕੂਫ ਬਣਾਉਂਦੇ ਹੁਣ। ਕਈ ਤਾਂ ਮੇਰੇ ਕੋਲੇ ਉਹਨਾਂ ਦੇ ਫੋਨ ਆਉਂਦੇ ਆ ਵੀ ਮੈਂ ਸਾਨੂੰ ਤੂੰ ਕੋਰਟ ਚੋਂ ਮੌਤ ਆਪਣੇ ਮਰਨ ਦੀ ਪਰਮਿਸ਼ਨ ਦਵਾ ਦੇ। ਕੋਈ ਨਜਾਇਜ਼ ਜਾਂ ਕਿਸੇ ਤੇ ਇਹ ਨਹੀਂ ਹੈ ਵੀ ਧੱਕੇ ਨਾਲ ਇਹਨੂੰ ਕਿਸੇ ਨੇ ਫਸਾਇਆ। ਸਾਰੇ ਸਾਬਤ ਹੋਏ ਆ ਸਬੂਤ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਬਹੁਤ ਵੱਡੀ ਚਰਚਾ ਇਸ ਮਾਮਲੇ ਤੇ ਕਿ ਗੁਰਮੀਤ ਰਾਮ ਰਹੀਮ ਨੂੰ ਕੀ ਪੈਰੋਲ ਦੇ ਕੇ ਉਸ ਤੋਂ ਕੋਈ ਬੈਨੀਫਿਟ ਖੱਟਣ ਦੀ ਜ਼ਰੂਰਤ ਹੈ ਜਾਂ ਫਿਰ ਇਸ ਦੇ ਪਿੱਛੇ ਵਜ੍ਹਾ ਕੀ ਹੈ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਕਾਨੂੰਨ ਇੱਕੋ ਹੈ, ਲਾਗੂ ਸਭ ਤੋਂ ਇੱਕੋ ਜਿਹਾ ਹੁੰਦਾ ਹੈ। ਤਾਂ ਇਹ ਸਵਾਲ ਕਿਉਂ ਉੱਠਦੇ ਆ ਕਿ ਜੇਕਰ ਗੁਰਮੀਤ ਰਾਮ ਰਹੀਮ ਹੋਰਾਂ ਨੂੰ ਪੈਰੋਲ ਮਿਲਦੀ ਹੈ ਤਾਂ ਉਸ ਤੇ ਸਵਾਲ ਉੱਠਦੇ ਆ ਕਿ ਉਸ ਨੂੰ ਹੀ ਪੈਰੋਲ ਵਾਰ-ਵਾਰ ਕਿਉਂ? ਇੰਨੇ ਸੰਗੀਨ ਇਲਜ਼ਾਮ, ਇੰਨੀਆਂ ਸੰਗੀਨ ਧਾਰਾਵਾਂ, ਉਸ ਦੇ ਬਾਵਜੂਦ ਵੀ ਉਸ ਨੂੰ ਜਦੋਂ ਪੈਰੋਲ ਮਿਲਦੀ ਹੈ, ਪੈਰੋਲ ਦੇ ਨਾਲ-ਨਾਲ ਬਹੁਤ ਵਾਰ ਫਰਲੋ ਤੇ ਵੀ, ਇਸ ਵਾਰ ਬਾਰ੍ਹਵੀਂ ਵਾਰ ਜਿਹੜੀ ਹੈ ਪੈਰੋਲ ਮਿਲੀ ਹੈ, ਤਾਂ ਇਸ ਤੇ ਸਵਾਲ ਕਿਉਂ ਉੱਠਦੇ ਆ? ਤੇ ਦੂਜੇ ਪਾਸੇ ਸਵਾਲ ਇੱਕ ਇਸ ਤੋਂ ਵੀ ਵੱਡਾ ਕਿ ਇਸ ਤੋਂ ਪਹਿਲਾਂ ਜਦੋਂ ਬਾਗਪਤ ਦੇ ਵਿੱਚ ਜਾ ਕੇ ਆਪਣਾ ਟਾਈਮ ਗੁਰਮੀਤ ਰਾਮ ਰਹੀਮ ਜਿਹੜਾ ਹੈ ਉਹ ਸਪੈਂਡ ਕਰਦਾ ਰਿਹਾ, ਤਾਂ ਹੁਣ ਸਿਰਸਾ ਕਿਉਂ? ਸਿਰਸਾ ਦੇ ਵਿੱਚ ਦਸ ਦਿਨ ਗੁਰਮੀਤ ਰਾਮ ਰਹੀਮ ਨੇ ਰਹਿਣਾ, ਵੀਹ ਦਿਨ ਬਾਗਪਤ ਦੇ ਵਿੱਚ ਭਾਰੀ ਸੁਰੱਖਿਆ ਦੇ ਵਿੱਚ ਉਸ ਨੂੰ ਸਿਰਸਾ ਡੇਰਾ ਦੇ ਵਿੱਚ ਲਿਆਂਦਾ ਗਿਆ। ਇਤਰਾਜ਼ ਉੱਠੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਤਰਾਜ਼ ਕੀਤਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਇਹ ਨਿਆਂ ਨਹੀਂ ਹੈਗਾ। ਇਹ ਇਤਰਾਜ਼ ਕਿਉਂ ਹੈ, ਸਾਰੀਆਂ ਚੀਜ਼ਾਂ ਸਮਝਾਂਗੇ। ਮੇਰੇ ਨਾਲ ਪੂਰੀ ਗੱਲਬਾਤ ਦੇ ਵਿੱਚ ਹਿੱਸਾ ਰਹਿਣਗੇ ਸਰਦਾਰ ਖੱਟਾ ਸਿੰਘ ਜੀ, ਜੋ ਗੁਰਮੀਤ ਰਾਮ ਰਹੀਮ ਦੇ ਸਾਬਕਾ ਡਰਾਈਵਰ ਵੀ ਹੈ। ਸਰ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ? ਸਿਹਤਾਂ ਠੀਕ ਹੈ?
ਹਾਂਜੀ ਹਾਂਜੀ, ਵਧੀਆ ਵਧੀਆ।
ਸਵਾਲ ਵੱਡੇ ਨੇ। ਪੈਰੋਲ ਮਿਲਦੀ ਹੈ ਗੁਰਮੀਤ ਰਾਮ ਰਹੀਮ ਹੋਰਾਂ ਨੂੰ ਤਾਂ ਸਵਾਲ ਉੱਠ ਖੜਦਾ ਕਿ ਉਸ ਨੂੰ ਹੀ ਵਾਰ-ਵਾਰ ਪੈਰੋਲ ਕਿਉਂ, ਉਸ ਨੂੰ ਹੀ ਵਾਰ-ਵਾਰ ਫਰਲੋ ਕਿਉਂ? ਤੇ ਹੁਣ ਤੀਜਾ ਸਵਾਲ ਇਹ ਵੀ ਜੁੜ ਗਿਆ ਕਿ ਡੇਰਾ ਸਿਰਸਾ ਕਿਉਂ? ਤੁਹਾਨੂੰ ਲੱਗਦਾ ਇਸ ਤੇ ਇਤਰਾਜ਼ ਹੋਣੇ ਚਾਹੀਦੇ ਆ?
ਬਿਲਕੁਲ ਹੋਣੇ ਚਾਹੀਦੇ ਹੈ। ਪਹਿਲਾ ਤਾਂ ਇਤਰਾਜ਼ ਇਹ ਹੋਣਾ ਚਾਹੀਦਾ ਹੈ ਵੀ ਜਿਹੜੇ ਸਾਡੇ ਆਪਣੇ ਜੇਲ੍ਹਾਂ 'ਚ ਕਿੰਨਾ ਕਿੰਨਾ ਚਿਰ ਹੋ ਗਿਆ ਬੈਠੇ ਨੂੰ ਸਿੰਘਾਂ ਨੂੰ, ਹੋਰਾਂ ਨੂੰ, ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹ।
ਹੂੰ ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਜੀ।
ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਮੈਂ। ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਜੇ ਉਹ ਕਿਸੇ ਦੀ ਮਾਂ ਮਰ ਜਾਂਦੀ ਆ, ਉਹਦੇ ਨਾਲ ਪੰਜਾਹ ਪੰਜਾਹ ਸੌ ਸੌ ਗਨਮੈਨ ਤੇ ਪਾਸੇ ਮੋਢਿਆਂ ਦੇ ਉੱਤੇ ਵੀ ਉਹਨਾਂ ਦੇ ਗਨਮੈਨ ਖੜ੍ਹੇ ਹੁੰਦੇ ਆ, ਤੇ ਉਹ ਦੋ ਮਿੰਟ ਵੀ ਉਹਦੀ ਮਾਂ ਦਾ ਅਫਸੋਸ ਨਹੀਂ ਕਰ ਸਕਦੇ ਕਿ ਉੱਥੋਂ ਉਸੇ ਟਾਈਮ ਚਾਲੇ ਪਾ ਦਿੱਤੇ ਜਾਂਦੇ ਆ।
ਬਿਲਕੁਲ ਬਿਲਕੁਲ ਠੀਕ।
ਉਹੀ ਮਰਡਰ ਉਹਨਾਂ ਨੇ ਕੀਤੇ ਹੈ, ਉਹੀ ਦੋ ਮਰਡਰ ਇਹਨੇ ਕੀਤੇ ਹੈ, ਉਹ 'ਚ ਇਹਦੇ ਸਿੱਧ ਹੋ ਚੁੱਕੇ ਹੈ।
ਹੂੰ ਹਾਂ।
ਕੋਰਟ ਨੇ ਦੋ ਮਰਡਰ ਕੇਸਾਂ ਇੱਕ ਚੋਂ ਚਲੋ ਬਰੀ ਹੋ ਗਿਆ, ਇੱਕ ਹਜੇ ਵੀ ਕੇਸ 'ਚ ਸਜ਼ਾ ਚੱਲ ਰਹੀ ਹੈ। ਦੋ ਕੁੜੀਆਂ ਦੇ ਬਲਾਤਕਾਰਾਂ 'ਚ ਸਜ਼ਾ ਚੱਲ ਰਹੀ ਹੈ। ਦੋ ਕੁੜੀਆਂ ਦਾ ਜਿਹੜੇ ਬਲਾਤਕਾਰ ਸੀ, ਉਹਨਾਂ ਦੇ ਉਹ ਬਲਾਤਕਾਰ ਬੰਦਿਆਂ ਤੇ ਤਾਂ ਨਹੀਂ ਕਿਸੇ ਤੇ ਐਸਾ ਦੋਸ਼ ਨਹੀਂ ਹੈ ਨਾ ਉਹਨਾਂ ਤੇ। ਸਿਰਫ ਠੀਕ ਹੈ, ਉਹ ਆਪਦੀ ਭਾਵਨਾ 'ਚ ਆ ਕੇ ਜੋ ਕਰ ਸਕੇ ਕਰ ਗਏ, ਉਹਨਾਂ ਨਾਲ ਗੱਲ ਠੀਕ ਆ, ਗੱਲ ਹੈ। ਉਹ ਭਾਵਨਾ ਉਹਨਾਂ ਤੋਂ ਨਹੀਂ ਸਹਿ ਸਕੇ, ਚਲੋ ਆਪਦਾ ਜੋ ਉਹਨਾਂ ਨੇ ਕਰਤਾ। ਪਰ ਇਸ ਨੇ ਤਾਂ ਉਹ ਘਿਨਾਉਣੇ ਕੰਮ ਕੀਤੇ ਜਿਹੜੇ
ਬਿਲਕੁਲ ਹੂੰ ਸਾਬਤ ਹੋਏ ਆ।
ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਉਹ ਉਹ ਕੁੜੀਆਂ ਜਿਹੜੀਆਂ ਇਹਨੂੰ ਪਿਤਾ ਪਿਤਾ ਕਹਿੰਦੀਆਂ ਸੀ, ਜਿਹੜੀਆਂ ਇਹਦੇ ਸਾਰਾ ਦਿਨ ਰੋਟੀ ਟੁੱਕ ਬਣਾਉਂਦੀਆਂ ਸੀ, ਉਹਨਾਂ ਨਾਲ ਕੁਕਰਮ ਕਰਕੇ ਕੀ ਕੀ ਹਾਲ ਕੀਤਾ ਉਹਨਾਂ ਕੁੜੀਆਂ ਦਾ, ਕੀ ਕੀ ਕਿੰਨੀਆਂ ਕੁੜੀਆਂ ਦੀਆਂ ਬੱਚੇਦਾਨੀਆਂ ਕਢਾਈਆਂ ਗਈਆਂ, ਕਿੰਨੀਆਂ ਮੁੰਡੇ ਨਾਮਰਦ ਕੀਤੇ ਗਏ ਹੈ, ਕੀ ਕੀ ਇਹਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਇਹਨੇ ਕੀਤਾ ਹੈ। ਉਸ ਬੰਦੇ ਨੂੰ ਮਰਜ਼ੀ ਹੈ ਜਦੋਂ ਸਰਕਾਰ ਚਾਹੇ ਇੱਕ ਜੇ ਤਾਂ ਨਾ ਹੀ ਕਹਿ ਸਕਦੇ ਹਾਂ ਵੀ ਜੇਲ੍ਹ ਹੈ, ਉੱਥੋਂ ਜਦੋਂ ਮਰਜ਼ੀ, ਮੈਂ ਤਾਂ ਇਹ ਸੁਣਿਆ ਵੀ ਤੜਕੇ ਨੌ ਵਜੇ ਤੋਂ ਪਹਿਲਾਂ ਉਹਨੂੰ ਬਾਹਰ ਨਹੀਂ ਉੱਥੋਂ ਕੱਢ ਸਕਦੇ ਗੇ, ਅਤੇ ਰਾਤ ਨੂੰ ਸ਼ਾਮ ਨੂੰ ਛੇ ਸੱਤ ਵਜੇ ਤੋਂ ਬਾਅਦ ਉਹਨੂੰ ਅੰਦਰ ਨਹੀਂ ਕਰ ਸਕਦੇ, ਅੰਦਰ ਨਹੀਂ ਆਉਣ ਦਿੰਦਾ ਕੈਦੀ ਨੂੰ।
ਹੂੰ।
ਇਸ ਵਾਸਤੇ ਸਾਰੇ ਕਾਨੂੰਨ ਹੀ ਛਿੱਕੇ ਟੰਗੇ ਹੋਏ ਆ। ਤੜਕੇ ਪੰਜ ਪੰਜ ਵੱਜ ਕੇ ਵੀਹ ਮਿੰਟ ਦੇ ਬਾਹਰ ਕੱਢ ਲਿਆ।
ਪੰਜ ਵੱਜ ਕੇ ਵੀਹ ਮਿੰਟ ਤੇ ਤਾਂ ਬਾਹਰ ਸੀ। ਹਾਂ।
ਇਹਦਾ ਮਤਲਬ ਇਹ ਇਕੱਲਾ ਵੀ ਇੱਕ ਕੈਦੀ, ਉਹ ਧੰਨ ਜਗਦੀਪ ਸਿੰਘ ਜੱਜ ਸਾਹਿਬ ਦੇ ਮੈਂ ਸਲੂਟ ਕਰਦਾ ਉਹਨੂੰ, ਜਿਹੜੇ ਨੇ ਇਹ ਸਾਰੇ ਸਬੂਤਾਂ ਦੇ ਆਧਾਰ 'ਤੇ ਉਹਨੂੰ ਜਿਹੜੀ ਸਜ਼ਾ ਸੁਣਾਤੀ।
ਹੂੰ।
ਤੇ ਪਰ ਉਹ ਹੁਣ ਤਾਂ ਸਾਡੀਆਂ ਸਰਕਾਰਾਂ 'ਤੇ ਸਾਰੇ ਕਾਨੂੰਨ ਛਿੱਕੇ ਟੰਗੇ ਪਏ, ਹੋਰਾਂ ਵਾਸਤੇ ਸਾਰੇ ਕਾਨੂੰਨ।
ਤੁਹਾਨੂੰ ਕੀ ਲੱਗਦਾ ਕਿ ਕਿਉਂ ਹੈ? ਜੇ ਤੁਹਾਨੂੰ ਲੱਗਦਾ ਕਿ ਏਡੇ ਏਡੇ ਇਤਰਾਜ਼ ਹੋਣੇ ਚਾਹੀਦੇ ਆ, ਇੰਨੇ ਸੰਗੀਨ ਜੁਰਮ ਕਰਨ ਤੋਂ ਬਾਅਦ ਵੀ, ਦੋਸ਼ੀ ਠਹਿਰਾਏ ਜਾਣ ਤੋਂ ਬਾਅਦ, ਸਜ਼ਾਵਾਂ ਮਿਲਣ ਤੋਂ ਬਾਅਦ ਜੇਕਰ ਇੰਨੀ ਨਰਮੀ ਕਿਤੇ ਨਾ ਕਿਤੇ ਦਿਖਾਈ ਜਾ ਰਹੀ ਹੈ, ਤਾਂ ਇਸ ਦੇ ਵਿੱਚ ਕਾਰਨ ਕੀ ਮੰਨਦੇ ਹੋ? ਮੁੱਖ ਕਾਰਨ ਕੀ ਹੈ? ਇੰਨੇ ਗੁਰਮੀਤ ਰਾਮ ਰਹੀਮ ਸਿੰਘ ਉਹਨਾਂ ਦਾ ਇਹਨਾਂ 'ਚ ਹਿੱਤਾ ਕਿਉਂ ਹੈ?
ਮੈਂ ਤਾਂ ਹੱਥ ਬੰਨ੍ਹ ਕੇ ਉਹ ਬੰਦਿਆਂ ਨੂੰ, ਚਾਹੇ ਉਹ ਰਾਜਨੀਤੀ ਬੰਦੇ ਜਾਂ ਇਹਦੀ ਬੈਕ ਸਾਈਡ 'ਤੇ ਰਹਿ ਕੇ ਇਹਦੀ ਮਦਦ ਕਰ ਰਹੇ ਹੈ, ਚਾਹੇ ਜਿਵੇਂ ਕਰ ਰਹੇ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਇੱਕ ਕਰਨਾ ਚਾਹੁੰਦਾ ਹੈ ਵੀ ਤੁਸੀਂ ਆਪਦੇ ਅੰਦਰ ਇੱਕ ਵਾਰੀ ਝਾਤੀ ਜ਼ਰੂਰ ਮਾਰ ਕੇ ਦੇਖੋ ਵੀ ਜੇ ਤੁਹਾਡੇ ਕਿਸੇ ਪਰਿਵਾਰ ਨਾਲ ਇਸ ਤਰ੍ਹਾਂ ਦਾ ਹੋਇਆ ਹੋਵੇ ਤੇ ਤੁਸੀਂ ਉਸ ਬੰਦੇ ਨੂੰ ਸਜ਼ਾ 'ਚ ਕਿੰਨੀ ਕੁ ਛੁੱਟੀ ਦਵਾ ਸਕਦੇ ਹੋ ਕਿ ਕਿੰਨਾ ਕੁ ਤੁਸੀਂ ਉਹਨੂੰ ਬਾਹਰ ਲਿਆ ਸਕਦੇ ਹੋ। ਉਹਨਾਂ ਦੇ ਵਿਚਾਰਿਆਂ ਦੇ ਜਿਹਨਾਂ ਦੇ ਪਿਓ ਮਰੇ ਹੈ, ਜਿਹੜੀਆਂ ਕੁੜੀਆਂ ਨਾਲ ਬਲਾਤਕਾਰ ਹੋਏ ਆ, ਉਹਨਾਂ ਘਰੋਂ ਇੱਕ ਕੁੜੀ ਦਾ ਘਰੋਂ ਬੇਘਰ ਹੋ ਰਹੀ ਹੈ, ਪਤਾ ਨਹੀਂ ਕਿੱਥੇ ਰਾਤਾਂ ਕੱਢਦੀ ਹੈ, ਕਿੱਥੇ ਦਿਨ ਰਹਿੰਦੀ ਹੈ ਵਿਚਾਰੀ, ਪਤਾ ਨਹੀਂ ਮੈਨੂੰ ਤਾਂ ਉਹਦਾ ਵਿਚਾਰੀ ਦਾ ਹੋਣਾ। ਉਹਨਾਂ ਵਰਗਿਆਂ ਦੇ ਹਾਲਾਤਾਂ 'ਤੇ ਜਿਹੜੇ ਮੁੰਡੇ ਅਠਾਰਾਂ ਅਠਾਰਾਂ ਸਾਲ ਨਾਬਾਲਗ ਸੀ, ਉਹਨਾਂ ਨੂੰ ਨਾਮਰਦ ਕੀਤਾ ਗਿਆ ਜਿਹੜਿਆਂ ਦਾ, ਉਹ ਅੱਜ ਨਾ ਜਿਉਣ ਜੋਗ ਰਿਹਾ, ਨਾ ਮਰਨ ਦੇ ਜੋਗ ਰਿਹਾ, ਨਾ ਉਹ ਮੌਤ ਲੈ ਸਕਦੇ ਆ, ਨਾ ਜਿਉਣ ਸਕਦੇ ਆ। ਕਿਉਂ? ਉਸ ਜ਼ਿੰਦਗੀ ਉਹਨਾਂ ਦੀ ਬਰਬਾਦ ਹੋ ਚੁੱਕੀ ਹੈ। ਉਹਨਾਂ ਦੀਆਂ ਆਤਮਾ ਬਾਰੇ ਤੁਸੀਂ ਸਾਰੇ ਇਹ ਤਾਂ ਸੋਚ ਕੇ, ਜਿਹੜਾ ਉਹ ਇਹਦੇ ਪਿੱਛੇ ਵੋਟ ਬੈਂਕ ਦੀ ਖਾਤਰ ਮਦਦ ਕਰਦੇ ਆ ਜਾਂ ਜੇ ਇਹਨੂੰ ਕਿਵੇਂ ਕਰਦੇ ਆ, ਉਹਨਾਂ ਭਰਾਵਾਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਵਾਰੀ ਆਪਦੇ ਪਰਿਵਾਰ ਦੇ ਪਰਤਾਏ, ਹੋਰਾਂ ਪਰਤਾਏ ਸੋਚ ਕੇ ਤਾਂ ਦੇਖੋ ਵੀ ਤੁਹਾਡੇ ਨਾਲ ਇਹ ਜਾਂ ਕਿਸੇ ਨੇ ਕੀਤੀ ਹੋਵੇ ਤੇ ਉਸ ਨੂੰ ਤੁਸੀਂ ਐਂ ਛੁੱਟੀਆਂ ਦਵਾ ਦੋਗੇ, ਐਂ ਉਹਨੂੰ ਤੁਸੀਂ ਖੁੱਲ੍ਹੇ ਛੱਡ ਦਿਓਗੇ, ਮਹੀਨੇ ਮਹੀਨੇ ਛੇ ਛੇ ਮਹੀਨਿਆਂ ਤੋਂ, ਦੋ ਦੋ ਮਹੀਨਿਆਂ ਤੋਂ ਬਾਹਰ ਲੈ ਆਓਗੇ?
ਬਿਲਕੁਲ। ਹੂੰ।
ਤੁਸੀਂ ਆਪਦੇ ਅੰਦਰ ਝਾਤੀਆਂ ਮਾਰੋ ਤਾਂ ਤੁਹਾਨੂੰ ਫੇਰ ਪਤਾ ਲੱਗੇ ਵੀ ਜੇ ਤੁਹਾਡਾ ਕੋਈ ਕਿਸੇ ਬੰਦੇ ਨੇ ਇਸ ਤਰ੍ਹਾਂ ਕੋਈ ਕੀਤਾ ਹੋਵੇ ਤੇ ਉਸ 'ਤੇ ਤੁਸੀਂ ਕਿੰਨੀ ਕੁ ਰਹਿਮ ਕਰੋਗੇ। ਉਹ ਉਹਨਾਂ 'ਤੇ ਵੀ ਹੁਣ ਜਿਹੜੀਆਂ ਕੁੜੀਆਂ 'ਤੇ, ਜਿਹੜੇ ਮੁੰਡਿਆਂ 'ਤੇ ਜਾਂ ਜਿਹਨਾਂ 'ਤੇ ਕਤ ਪਰਿਵਾਰ ਖਤਮ ਕੀਤੇ ਨੇ, ਉਹਨਾਂ ਬਾਰੇ ਵੀ ਸੋਚੋ ਤੁਸੀਂ ਕਿ ਦੁਨੀਆ ਪਰਮਾਤਮਾ ਨੂੰ ਜਾਣਦੀ ਨਹੀਂ ਹੈ। ਇਹਨੇ ਕੀਤਾ ਹੈ ਕੋਈ ਨਜਾਇਜ਼ ਜਾਂ ਕਿਸੇ ਤੇ ਇਹ ਨਹੀਂ ਹੈ ਵੀ ਧੱਕੇ ਨਾਲ ਇਹਨੂੰ ਕਿਸੇ ਨੇ ਫਸਾਇਆ। ਸਾਰੇ ਸਾਬਤ ਹੋਏ ਆ ਸਬੂਤ, ਉਹਨਾਂ ਦੇ ਆਧਾਰ ਤੇ ਜੱਜ ਸਾਹਿਬ ਨੇ ਬੰਨਿਆ ਕਿ ਕੋਈ ਇਹ ਨਹੀਂ ਹੈ ਵੀ ਇਹਨੂੰ ਕਿਸੇ ਰਾਜਨੀਤੀ ਸਾਜ਼ਿਸ਼ ਦੇ ਨਾਲ ਇਹਨੂੰ ਕਿਸੇ ਨੇ ਕਰਤਾ ਜਾਂ ਕਿਸੇ ਨੇ ਹੋਰ ਕਰਤਾ। ਇਹ ਤਾਂ ਸੂਤ ਆਉਣ ਵਾਲਾ ਬੰਦਾ ਹੀ ਨਹੀਂ ਸੀ ਜੇ ਉਹ ਤਾਂ ਧੱਕੇ ਨਾਲ, ਇਹ ਤਾਂ ਸਾਬਤ ਹੋਏ ਤਾਂ ਉਹ।
ਤੁਸੀਂ ਤੁਸੀਂ ਜ਼ਿਕਰ ਕੀਤਾ ਕਿ ਪੋਲੀਟੀਕਲ ਫਾਇਦੇ ਲੈਣ ਵਾਸਤੇ ਜੇਕਰ ਇਹ ਕੀਤਾ ਜਾ ਰਿਹਾ ਹੈ ਤਾਂ ਨਹੀਂ ਕੀਤਾ ਜਾਣਾ ਚਾਹੀਦਾ। ਪੋਲੀਟੀਕਲ ਫਾਇਦਾ ਕਿਸੇ ਪਾਰਟੀ ਨੂੰ ਕਦੇ ਕੁਝ ਹੋਇਆ ਹੈ ਡੇਰੇ ਤੋਂ?
ਮੈਂ ਤਾਂ
ਵੈਸੇ ਤਾਂ ਅਸੈਸਮੈਂਟ ਇਹ ਹੈ ਕਿ ਜਿਹੜੇ ਸਿਆਸੀ ਗੁਰੂ ਆ ਉਹ ਇਹ ਮੰਨਦੇ ਆ ਕਿ ਜੇਕਰ ਕੋਈ ਇਹ ਮੰਨੇ ਕਿ ਡੇਰਾ ਸਿਰਸਾ ਦੀ ਕੱਲੀ ਜੇ ਆਪਾਂ ਗੱਲ ਕਰੀਏ, ਜੇ ਉਹ ਕਿਸੇ ਪਾਰਟੀ ਨੂੰ ਬਹੁਤ ਵੱਡਾ ਫਾਇਦਾ ਦੇ ਕੇ ਉਸ ਦੀ ਸਰਕਾਰ ਬਣਵਾ ਸਕਦੀ ਹੈ ਜਾਂ ਉਹਨਾਂ ਦੇ ਕੈਂਡੀਡੇਟ ਜਿਤਾ ਸਕਦੀ ਹੈ, ਕੀ ਤੁਹਾਡੀ ਅਸੈਸਮੈਂਟ ਇਹ ਹੈਗੀ ਹੈ? ਤੁਸੀਂ ਤਾਂ ਵਿੱਚ ਰਹੇ ਹੋ।
ਮੇਰੀ ਜਿੱਥੋਂ ਤਾਈਂ ਹੈ, ਮੇਰੇ ਤਾਂ ਇਸ ਦੇ ਉਲਟ ਹੈ, ਕਿਉਂਕਿ ਮੈਂ ਇਹ ਸੋਚਿਆ ਵੀ ਜਿੰਨਾ ਵੀ ਕੋਈ ਕਿਸੇ ਡੇਰੇ ਜਾਂਦਾ ਹੈ ਜਾਂ ਕਿਤੇ ਵੀ ਜਾਂਦਾ ਬੰਦਾ, ਉਹ ਜਿਹੜਾ ਪਾਰਟੀ ਨਾਲ ਜਿਹੜੀ ਨਾਲ ਉਹ ਜੁੜਿਆ ਹੁੰਦਾ ਨਾ, ਉਹ ਦਸ ਦਿਨ ਪੰਦਰਾਂ ਦਿਨ ਜਦੋਂ ਵੋਟਾਂ ਆਉਣਗੀਆਂ ਉਦੋਂ ਉਹਨੂੰ ਉਸ ਬੰਦੇ ਜਿਹੜਾ ਉਹਨੂੰ ਕਹੂਗਾ ਯਾਰ ਤੂੰ ਮੇਰੇ ਵਾਲੇ ਪਾਸੇ ਆ ਜਾ ਜਾਂ ਇੱਧਰ ਆ ਜਾ, ਉਹਨੂੰ ਬੁਲਾਉਣਾ ਛੱਡ ਦੂਗਾ, ਉਹਨੇ ਦਿਨ ਉਹਦੇ ਕੋਲੇ ਜਾਣਾ ਛੱਡ ਦੂਗਾ। ਪਰ ਜਿਹੜੀ ਪਾਰਟੀ ਨਾਲ ਜਿਹੜੇ ਪਾਸੇ ਉਹ ਧੜੇ ਨਾਲ ਜੁੜਿਆ ਉਹਨੂੰ ਨਹੀਂ ਛੱਡਦਾ, ਵੋਟ ਉੱਧਰ ਨਹੀਂ ਪਾਉਂਦਾ, ਉਹ ਆਪਦੇ ਜਿੱਥੇ ਉਹਦਾ ਮਨ ਹੈ ਨਾ ਉਹ ਉੱਥੇ ਵੋਟ ਪਾਊਗਾ। ਮੈਨੂੰ ਨਹੀਂ ਲੱਗਦਾ ਵੀ ਇਹ 'ਚ ਇਹਨਾਂ ਨੂੰ ਕੋਈ ਜ਼ਿਆਦਾ ਰਾਜ ਉਹ ਆਖਦੇ ਹੁੰਦੇ ਨੇ ਮੈਨੂੰ ਨਹੀਂ ਲੱਗਦਾ ਵੀ, ਮੈਨੂੰ ਨਹੀਂ ਲੱਗਦਾ ਜੋ ਮੈਂ ਅੱਖੀਂ ਦੇਖਿਆ ਉੱਥੇ ਰਹਿ ਕੇ ਮੈਂ ਆਪ ਇਹ ਸਾਰਾ ਕੋਲੇ ਮਾਜਰ ਦੇਖਿਆ।
ਡੇਰੇ ਦੇ ਕਹਿਣ ਤੇ ਵੋਟ ਨਹੀਂ ਪੈਂਦੀ।
ਕੋਈ ਉਸ ਟਾਈਮ ਸਾਨੂੰ ਜਿਹੜੇ ਬੰਦੇ ਰੋਜ਼ ਜੱਫੀਆਂ ਪਾਉਂਦੇ ਸੀ ਨਾ ਆ ਕੇ, ਤੇ ਜੇ ਅਸੀਂ ਕਹਿ ਦਿੰਦੇ ਸੀ ਤੁਸੀਂ ਯਾਰ ਵੋਟ ਇੱਧਰ ਪਾ ਦਿਓ, ਤੇ ਉਹ ਸਾਥੋਂ ਦਸ ਕਰਮਾਂ ਪਾਸੇ ਮੂੰਹ ਕਰਕੇ ਟੱਪ ਜਾਂਦੇ ਸੀ ਵੀ ਇਹ ਸਾਨੂੰ ਵੋਟਾਂ ਦਾ ਨਾ ਕਹਿ ਦੇ। ਇਹ ਇਸ ਤਰ੍ਹਾਂ ਦਾ ਹੈ, ਪਤਾ ਨਹੀਂ ਇਹ ਰਾਜਨੀਤੀ ਬੰਦਿਆਂ ਨੂੰ ਕੀ ਇਹ 'ਚ ਲਾਲਚ ਹੈ, ਕੀ ਇਹ 'ਚ ਹੈ, ਪਰ ਵੋਟ ਬੈਂਕ ਇਹਦਾ।
ਪਰ ਇਹ ਤਾਂ ਮੰਨਿਆ ਜਾਂਦਾ ਕਿ ਗੁਰਮੀਤ ਰਾਮ ਰਹੀਮ ਦਾ ਜੋ ਹੁਕਮ ਹੁੰਦਾ ਹੈ ਉਸ ਦੇ ਪੈਰੋਕਾਰ ਪੂਰਾ ਠੋਕ ਵਜਾ ਕੇ ਵਜਾਉਂਦੇ ਆ।
ਜਦੋਂ ਇਹ ਬਾਹਰ ਸੀ ਇਹਦੀ ਤੂਤੀ ਬੋਲਦੀ ਸੀ ਉਦੋਂ ਨਹੀਂ ਕੋਈ ਮੰਨਦਾ ਸੀ ਇਹਦੀ, ਤੇ ਹੁਣ ਕਿੱਥੋਂ ਮੰਨ ਜੂ ਬਾਈ ਜੀ। ਜਿਸ ਟਾਈਮ ਇਹਦੀ ਤੂਤੀ ਬੋਲਦੀ ਸੀ ਜੀ, ਕਹਿੰਦਾ ਹੁੰਦਾ ਸੀ ਤਾਂ ਵੀ ਹਵਾ ਇੱਧਰੋਂ ਚੱਲੇ ਤਾਂ ਵੀ ਗੁਰਮੀਤ ਨੇ ਕਹਿ ਤਾ ਇੱਧਰੋਂ ਚੱਲੂਗੀ ਤਾਂ ਵੀ ਉੱਧਰੋਂ ਹਵਾ ਵੀ ਚੱਲ ਸਕਦੀ ਹੈ। ਤੇ ਪਰ ਉਸ ਟਾਈਮ ਵੀ ਲੋਕ ਜਿੱਧਰ ਜੁੜੇ ਸੀ ਨਾ ਜਿਹੜੀ ਪਾਰਟੀ ਨਾਲ, ਉਸ ਪਾਰਟੀ ਤੋਂ ਬਿਨਾਂ ਦੂਜੀ ਨੂੰ ਵੋਟ ਨਹੀਂ ਪਾਉਂਦੇ ਸੀ। ਤੇ ਅੱਜ ਵੀ ਉਹੀ, ਅੱਜ ਤਾਂ ਇਹ ਅੰਦਰ ਹੈ, ਠੀਕ ਹੈ, ਮਹੀਨਾ ਬਾਹਰ ਆ ਕੇ ਕੀ ਦਸ ਬੰਦਿਆਂ ਨੂੰ ਸੱਦ ਕੇ ਕਹਿ ਦੂਗਾ, ਵੀਹ ਨੂੰ ਸੱਦ ਦੂਗਾ, ਇੱਥੋਂ ਬੰਦੇ ਭੇਜ ਦੂਗਾ ਉੱਥੇ, ਉਹ ਹਾਂ ਜੀ ਹਜ਼ੂਰੀ ਕਹਿ ਦੇਣਗੇ, ਹਾਂਜੀ ਅਸੀਂ ਬਾਈ ਜੀ ਤੁਹਾਨੂੰ ਪਾਵਾਂ।
ਉਹਦੀਆਂ ਉਹ ਕਮੇਟੀਆਂ ਤਾਂ ਉਵੇਂ ਹੀ ਕੰਮ ਕਰ ਰਹੀਆਂ,
ਕੋਈ ਕਮੇਟੀਆਂ ਨਹੀਂ, ਕੋਈ ਸਭ ਵਿੰਗ ਬੁੰਗ ਸਭ ਖਿਲਰੇ ਹੋਏ ਹੈ।
ਸਿਆਸੀ ਕਮੇਟੀ, ਸਿਆਸੀ ਵਿੰਗ, ਹੋਰ ਇੱਧਰ ਉੱਧਰ,
ਇੱਕੋ ਲਿਫਾਫਾ ਹੈ, ਉਹ ਉਵੇਂ ਜੋ ਲੋਕਾਂ ਦੇ ਮਨਾਂ 'ਚ ਪ੍ਰਭਾਵ ਪਾ ਰਹੇ ਵੀ ਸ਼ਾਇਦ ਉਵੇਂ ਹੈ, ਪਰ ਇਹਦਾ ਲਿਫਾਫੇ ਲਫੂਫੇ ਸਾਰੇ ਖਿਲਰੇ ਹੈ। ਹੁਣ ਸਭ ਆਪੋ ਧੱਪ ਚੱਲ ਰਹੇ। ਜਿਹੜੇ ਸੋਚਦੇ ਆ ਵੀ ਜਿਹੜਾ ਬੰਦਾ ਆ ਬਲਾਤਕਾਰ ਦੀ ਮਰਡਰ ਕੇਸਾਂ ਦੇ ਵਿੱਚ ਜੇਲ੍ਹ ਦੇ ਵਿੱਚ ਹੈ, ਉਹ ਸਾਡਾ ਕਿੱਥੋਂ ਭਲਾ ਕਰ ਦੂ ਤੇ ਸਾਡਾ ਕਿੱਥੋਂ ਕੰਮ ਕਰ ਦੂਗਾ। ਅੰਦਰੋਂ ਜਿਹੜੇ ਇਹਦੇ ਨਾਲ ਵੀ ਫਿਰਦੇ ਆ, ਉਹ ਵੀ ਅੰਦਰ ਕਿਸੇ ਟਾਈਮ ਅੰਦਰੋਂ ਮਨ ਦੇ ਸ਼ੱਕੀ ਹੁੰਦੇ ਆ, ਠੀਕ ਆ ਵੀ ਜਾਈਏ ਕਿ ਨਾ ਜਾਈਏ ਵੀ ਇਸ ਬੰਦੇ ਦਾ।
ਕਿ ਜਾਈਏ ਜਾਂ ਨਾ ਜਾਈਏ।
ਪਰ ਕਈਆਂ ਦੀਆਂ ਮਜਬੂਰੀਆਂ, ਕਈਆਂ ਦੀਆਂ ਕੋਈ ਬਿਜ਼ਨਸ ਦੀਆਂ ਮਜਬੂਰੀਆਂ ਹੁੰਦੀਆਂ, ਕਈਆਂ ਦੀਆਂ ਕੋਈ ਗਾਂਹ ਰਿਸ਼ਤੇਦਾਰੀਆਂ ਗਾਂਹ ਜੁੜੀਆਂ ਹੁੰਦੀਆਂ, ਕੋਈ ਕਿਵੇਂ ਕੋਈ ਕਿਵੇਂ, ਉਹ ਚੀਜ਼ਾਂ ਜਿਹੜੀਆਂ ਬੰਦੇ ਨੂੰ ਮਾਰੀ ਜਾਂਦੀਆਂ ਤੇ ਹੋਰ ਇਹਦੇ ਪੱਲੇ ਕੁਛ ਨਹੀਂ ਆ। ਮੈਂ ਤੁਹਾਨੂੰ ਦੱਸਾਂ,
ਇਹ ਫਿਰ ਧਾਰਨਾ ਗਲਤ ਹੈ ਜਿਹੜਾ ਇਹ ਗੱਲ ਕਹੀ ਜਾਂਦੀ ਹੈ ਕਿ ਜੇਕਰ ਹਰਿਆਣੇ ਦੀ ਇਲੈਕਸ਼ਨ ਆਈ ਉਦੋਂ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ, ਹੁਣ ਦਿੱਲੀ ਦੀ ਇਲੈਕਸ਼ਨ ਆਈ ਤਾਂ ਹੁਣ ਪੈਰੋਲ ਦਿੱਤੀ ਗਈ। ਇਹਦਾ ਮਤਲਬ ਹੈ ਫਿਰ ਗੁਰਮੀਤ ਰਾਮ ਰਹੀਮ ਹਰ ਇਲੈਕਸ਼ਨ ਦਾ ਉਹ ਫਾਇਦਾ ਲੈ ਰਿਹਾ, ਜਦ ਕਿ ਪੋਲੀਟੀਕਲ ਪਾਰਟੀ ਨੂੰ ਕੋਈ ਫਾਇਦਾ ਨਹੀਂ ਹੁੰਦਾ।
ਮੈਨੂੰ ਫਾਇਦੇ 'ਚ ਮੈਂ ਹੁਣ ਤੋਂ ਪਹਿਲਾਂ ਹੀ ਪਤਾ ਨਹੀਂ ਗੱਲ ਤੁਹਾਡੇ ਨਾਲ ਕੀਤੀ ਕਿ ਨਹੀਂ, ਮੈਨੂੰ ਐਂ ਦੱਸ ਦਿਓ ਵੀ ਸਰਸੇ 'ਚ ਪੰਜ ਸੀਟਾਂ
ਹੂੰ
ਇਸ ਟਾਈਮ ਜਦੋਂ ਹਰਿਆਣੇ 'ਚ ਇਲੈਕਸ਼ਨ ਹੋਏ, ਜਦੋਂ ਇਹਨੂੰ ਲਿਆਂਦਾ ਗਿਆ, ਉਹ ਸਰਸੇ ਦੀਆਂ, ਸਰਸਾ ਜ਼ਿਲ੍ਹਾ ਇਹਦਾ ਗੜ੍ਹ ਹੈ, ਡੇਰਾ ਮੇਨ ਹੈੱਡਕੁਆਟਰ ਡੇਰਾ ਸਰਸਾ ਇਹਦੇ ਸਰਸੇ 'ਚ ਹੈ।
ਜੀ ਬਿਲਕੁਲ,
ਸਰਸੇ 'ਚ ਬੀਜੇਪੀ ਨੂੰ ਜਾਂ ਜਿਹਨੂੰ ਵੀ ਇਹਨੇ ਕਿਸੇ ਜਿਹੜੀ ਵੀ ਪਾਰਟੀ ਦੀ ਮਦਦ ਕੀਤੀ ਹੈ, ਉਹਨੂੰ ਇੱਕ ਵੀ ਸੀਟ ਮਿਲੀ ਹੈ, ਸਰਸੇ ਸ਼ਹਿਰ ਦੀ ਮਿਲੀ ਹੈ ਜਾਂ ਪਾਸੇ ਡੱਬ ਵਾਲੀ ਦੀ ਮਿਲੀ ਹੈ, ਕਾਲੇ ਵਾਲੀ ਦੀ, ਕੋਈ ਵੀ ਨਹੀਂ ਜਿੱਤ ਸਕਿਆ।
ਕੋਈ ਵੀ ਨਹੀਂ ਜਿੱਤ ਸਕੇ।
ਜਿਹੜਾ ਬੰਦਾ ਦਸ ਸਾਲ ਲਗਾਤਾਰ ਜਿੱਤਦਾ ਆਇਆ ਸੀ, ਉਹ ਵੀ ਐਤਕੀ ਉੱਥੋਂ ਹਾਰ ਗਿਆ।
ਹੂੰ
ਫਿਰ ਉਹ ਵੋਟ ਬੈਂਕ ਕਿੱਥੇ, ਮੈਨੂੰ ਦੱਸੋ ਤੁਸੀਂ।
ਅੱਛਾ, ਆਪਾਂ ਅਗਲੀਆਂ ਗੱਲਾਂ ਤੇ ਵੀ ਆਵਾਂਗੇ, ਆਪਾਂ ਇਹ ਗੱਲ ਨਿਬੇੜ ਲਈਏ। ਤੁਸੀਂ ਕਿਹਾ ਕਿ ਕੋਈ ਨਹੀਂ ਨਾਲ, ਲਿਫਾਫਾ ਹੈ, ਇਕੱਠ ਨਹੀਂ ਹੁੰਦੇ, ਲੋਕ ਦੁਚਿੱਤੇ ਹੈ ਕਿ ਉਹਦੇ ਨਾਲ ਜਾਈਏ ਜਾਂ ਨਾ ਜਾਈਏ। ਪਰ ਜਦੋਂ ਤੁਸੀਂ ਅੱਜ ਦੀਆਂ ਵੀਡੀਓ ਵੇਖੋਗੇ, ਸਰਸੇ ਦੇ ਬਾਹਰ ਤਾਂ ਭੰਗੜੇ ਪੈ ਰਹੇ ਨੇ ਉਹਦੇ ਡੇਰੇ ਦੇ ਬਾਹਰ, ਬਹੁਤ ਚੰਗਾ ਹੋ ਗਿਆ।
ਸਾਨੂੰ ਇਹ ਕੀਤਾ ਵੀ ਪੁਰਾਣੀਆਂ ਦਿਖਾ ਰਹੇ ਆ ਕਿ ਨਵੀਆਂ ਦਿਖਾ ਰਹੇ ਆ, ਸਾਨੂੰ ਬੇਵਕੂਫ ਬਣਾਉਂਦੇ ਹੁਣ,
ਹੂੰ ਹੂੰ
ਸਾਨੂੰ ਬੇਵਕੂਫ। ਅੱਜ ਕੱਲ੍ਹ ਕੀ ਨਹੀਂ ਕੈਮਰਿਆਂ ਦਾ ਕੀ ਨਹੀਂ ਟ੍ਰਿਕ ਹੋ ਸਕਦਾ, ਕੀ ਕੀ ਨਹੀਂ ਹੋ ਸਕਦਾ। ਪੁਰਾਣੀਆਂ ਵੀਡੀਓ ਲਾ ਕੇ ਨਵੀਆਂ ਗਾਂਹ ਦਿਖਾ ਕੇ ਕੀ ਕੀ ਨਹੀਂ ਹੋ ਸਕਦਾ, ਕਿਹਨੂੰ ਨਹੀਂ ਬੇਵਕੂਫ ਬਣਾਇਆ ਜਾ ਸਕਦਾ।
ਹੂੰ
ਜਿਹਨੂੰ ਮਰਜ਼ੀ ਬੇਵਕੂਫ, ਇਸ ਜ਼ਮਾਨੇ 'ਚ ਬੇਵਕੂਫ ਬਣਾਉਣਾ ਕੀ ਔਖਾ ਹੈ।
ਲੋਕ ਸਮਝੇ ਨੇ ਇਸ ਗੱਲ ਨੂੰ। ਤੁਸੀਂ ਹੁਣ ਤੱਕ ਦੀ ਅਸੈਸਮੈਂਟ ਤੁਹਾਡੀ ਕੀ ਹੈ ਕਿ ਇੰਨੇ ਸੰਗੀਨ ਇਲਜ਼ਾਮ, ਸਾਰਾ ਕੁਝ ਸਾਬਤ ਹੋਇਆ, ਸਜ਼ਾਵਾਂ ਤੱਕ ਹੋਈਆਂ, ਜਿਹੜੇ ਉਹਦੇ ਪੈਰੋਕਾਰ ਸੀ, ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸਮਝੇ ਹੈ ਕਿ ਵਾਕਈ ਗੁਰਮੀਤ ਰਾਮ ਰਹੀਮ ਗਲਤ ਸੀ, ਜਾਂ ਤੁਹਾਨੂੰ ਅੱਜ ਵੀ ਲੱਗਦਾ ਹੈ ਕਿ ਲੋਕ ਉਸ ਨੂੰ ਅੱਜ ਵੀ ਉਵੇਂ ਹੀ ਗੁਰੂ ਮੰਨਦੇ ਆ, ਉਵੇਂ ਹੀ ਪਿਤਾ ਜੀ ਕਹਿੰਦੇ ਆ, ਉਹੀ ਸਾਰਾ ਕੁਝ ਹੈ।
ਜਿਹੜਿਆਂ ਦੇ ਜਿਹੜਿਆਂ ਦੇ ਜਿਹੜਿਆਂ ਦੇ ਦਿਮਾਗ 'ਚ ਪਰਮਾਤਮਾ ਨੇ ਸੂਝ-ਬੂਝ ਬਖਸ਼ੀ ਹੈ, ਉਹ ਤਾਂ ਸਾਰੇ ਸਮਝੇ ਆ।
ਜੇ ਨਹੀਂ ਸਮਝੇ ਤਾਂ ਕਿਉਂ ਨਹੀਂ ਸਮਝੇ?
ਜਿਹੜਿਆਂ ਨੇ ਪਰਮਾਤਮਾ ਨੇ ਉਹਨਾਂ ਨੂੰ ਕੁਝ ਬਖਸ਼ੇ ਨਹੀਂ, ਸੂਝ-ਬੂਝ ਬਖਸ਼ੀ ਨਹੀਂ ਹੈ, ਉਹਨਾਂ ਦਾ ਮੈਂ ਕਹਿ ਨਹੀਂ ਸਕਦਾ। ਜਿਹੜਿਆਂ ਨੇ ਪਰਮਾਤਮਾ ਨੇ ਅੰਦਰ ਸੋਚ ਸਮਝ ਦਿੱਤੀ ਹੈ ਵੀ ਜਿਹੜੇ ਬੰਦੇ ਨੇ ਘਰਾਂ ਦੇ ਘਰ ਬਰਬਾਦ ਕਰਤੇ, ਕੁੜੀਆਂ ਦੀਆਂ ਬੱਚੇਦਾਨੀਆਂ ਕਢਾ ਕੇ, ਮੁੰਡਿਆਂ ਨੂੰ ਨਮਰਦ ਕਰਕੇ, ਚਾਰ ਸੌ ਮੁੰਡਾ ਹੈ ਜਿਹੜਾ ਨਮਰਦ ਕੀਤਾ ਹੈ ਭਾਈ ਸਾਹਿਬ, ਜਿਹੜੇ ਚਾਰ ਸੌ ਮੁੰਡਾ ਨਮਰਦ ਕੀਤਾ ਨਾ, ਉਹ ਅੱਜ ਕਈ ਤਾਂ ਮੇਰੇ ਕੋਲੇ ਉਹਨਾਂ ਦੇ ਫੋਨ ਆਉਂਦੇ ਆ ਵੀ ਮੈਂ ਸਾਨੂੰ ਤੂੰ ਕੋਰਟ ਚੋਂ ਮੌਤ ਆਪਣੇ ਮਰਨ ਦੀ ਪਰਮਿਸ਼ਨ ਦਵਾ ਦੇ ਭਾਈ ਸਾਹਿਬ।
ਕਿਉਂ?
ਉਹਦੇ ਵੀ ਅਸੀਂ ਹੁਣ ਜਿਉ ਕੇ ਕਰਨਾ ਕੀ, ਨਾ ਤਾਂ ਸਿਰ ਸਰੀਰ ਤੇ ਵਾਲ ਆ ਉਹਨਾਂ ਦੇ ਰਹਿ ਗਏ ਆ, ਨਾ ਉਹ ਬੱਚੇ ਪੈਦਾ ਕਰ ਸਕਦੇ, ਨਾ ਉਹ ਸ਼ਾਦੀ ਕਰਾ ਸਕਦੇ ਆ। ਇਹ ਸ਼ਾਦੀ ਕਰਾ ਵੀ ਲਈ ਠੀਕ ਹੈ ਵੀ ਉਹ ਜੀਵਨ ਸਾਥੀ ਆਪਦਾ ਟਾਈਮ ਟਪਾਉਣ ਵਾਸਤੇ ਤਾਂ ਉਹ ਉਹਨਾਂ ਨਾਲ ਗੁਜ਼ਾਰ ਸਕਦੇ ਆ, ਪਰ ਹੋਰ ਦੁਨੀਆਂਦਾਰੀ ਤੌਰ 'ਤੇ ਤਾਂ ਉਹ ਵਿਚਰ ਨਹੀਂ ਸਕਦੇ।
ਹੂੰ
ਕਈਆਂ ਦੇ ਫੋਨ ਆ ਚੁੱਕੇ ਮੈਨੂੰ ਵੀ ਬਾਈ ਜੀ, ਜੇ ਤੁਸੀਂ ਕਿਸੇ ਵਕੀਲ ਦੀ ਰਾਏ ਲੈ ਕੇ ਜੇ ਸਾਨੂੰ ਮਰਨ ਦੀ ਵੀ ਪਰਮਿਸ਼ਨ ਦਵਾ ਦਿਓ, ਅਸੀਂ ਮਰਨ ਨੂੰ ਤਿਆਰ ਬੈਠੇ ਹਾਂ।
ਹੂੰ
ਇੱਦੋਂ ਉੱਤੇ ਹੋਰ ਦੁਖੀ ਕੀ ਹੋਣਗੇ? ਉਹਨਾਂ ਦਾ ਜਿਹੜਾ ਦੁੱਖ ਹੈ ਸਾਥੋਂ ਝੱਲਿਆ ਨਹੀਂ ਜਾਂਦਾ ਬਾਈ ਜੀ।
ਹੂੰ
ਉਹ ਆਤਮਾ ਪਰਮਾਤਮਾ ਹੀ ਜਾਣਦਾ ਵੀ ਉਹ ਆਤਮਾਵਾਂ ਜਿਹੜੀਆਂ ਚਾਰ ਸੌ ਦਾ ਚਾਰ ਸੌ ਬੰਦਾ ਹੀ ਦੁਖੀ ਹੈ।
ਕੀ ਬਦਦੁਆਵਾਂ ਦੇ ਰਹੇ ਹੋ?
ਠੀਕ ਹੈ ਵੀ ਜਿਹੜਾ ਇਹਦੇ ਕੋਲੇ ਰਹਿੰਦਾ ਉਹ ਅੰਦਰੋਂ ਬੋਲ ਨਹੀਂ ਸਕਦਾ, ਕਿਉਂ ਕਿ ਉਹਨੇ ਇਹਨਾਂ ਕੋਲੇ ਰਹਿਣਾ, ਉਹ ਹੋਰ ਕਿਸੇ ਪਾਸੇ ਜਾ ਨਹੀਂ ਸਕਦਾ, ਘਰੇ ਨਹੀਂ ਜਾ ਸਕਦਾ, ਬਾਹਰ ਨਹੀਂ ਜਾ ਸਕਦਾ, ਇਹਦੇ ਕੋਲੇ ਹੀ ਰਹੂਗਾ। ਉਹ ਬੰਦੇ ਨਹੀਂ ਬੋਲ ਸਕਦੇ। ਪਰ ਜਿਹੜੇ ਮੇਰੇ ਸੰਪਰਕ 'ਚ ਆਏ ਆ, ਜਿਹੜੇ ਨੇ ਕੋਰਟਾਂ 'ਚ ਇੱਕ ਸੌ ਚੌਂਹਠ ਦੇ ਬਿਆਨ ਦੇ ਚੁੱਕੇ ਆ, ਅਗਵਾਈਆਂ ਦੇ ਚੁੱਕੇ ਆ, ਉਹ ਅੱਜ ਵੀ ਦੁਖੀ ਆ। ਉਹਦੇ ਬਾਈ ਜੀ ਤਿੰਨ ਤਿੰਨ ਸਾਲ ਇੱਕ ਹਾਈ ਕੋਰਟ 'ਚ ਯਾਰ ਕੇਸ ਨੱਪ ਕੇ ਰੱਖੀ ਰੱਖਣਾ, ਟ੍ਰਾਇਲ ਚੱਲਣ ਹੀ ਨਾ ਦੇਣਾ, ਕਿੰਨਾ ਚਿਰ ਹੋ ਗਿਆ, ਅੱਠ ਨੌ ਸਾਲ ਹੋ ਗਏ ਮੈਨੂੰ ਲੱਗਦਾ ਇਹ ਕੇਸ ਨੂੰ ਚੱਲਦੇ ਨੂੰ, ਹਜੇ ਤੱਕ ਉਹ ਟ੍ਰਾਇਲ ਹੀ ਨਹੀਂ ਪੂਰਾ ਹੋ ਰਿਹਾ। ਤੇ ਉਹਦੀ ਗਾਂਹ ਅੱਗੇ ਸਜ਼ਾਵਾਂ ਹੋਣੀਆਂ, ਉਹ ਜਦੋਂ ਹੋਣਗੀਆਂ ਦੇਖੀ ਜਾਊਗੀ। ਤਾਂ ਫਿਰ ਉਹ ਆਂਹਦੇ ਵੀ ਇੱਦੋਂ ਤਾਂ ਮਰੇ ਹੀ ਚੰਗੇ ਯਾਰ।
ਤੁਹਾਨੂੰ ਕੀ ਲੱਗਦਾ ਹੈ ਕਿ ਸਿਰਸਾ ਦੇ ਵਿੱਚ ਇਸ ਤੋਂ ਪਹਿਲਾਂ ਉਸ ਦੀਆਂ ਜਿੰਨੀਆਂ ਵੀ ਉਸਨੇ ਰਿਕੁਐਸਟ ਕੀਤੀਆਂ ਕੋਰਟ ਦੇ ਸਾਹਮਣੇ ਕਿ ਮੈਂ ਆਪਣੀ ਖੇਤੀਬਾੜੀ ਦੇਖਣੀ ਚਾਹੁੰਦਾ, ਮੈਂ ਮੈਂ ਉੱਥੇ ਫਸਲਾਂ ਦੇਖਣਾ ਚਾਹੁੰਦਾ ਕਿ ਮੇਰਾ ਕੀ ਹਾਲ ਆ ਉੱਥੋਂ ਦਾ, ਜਾਂ ਆਪਣੀ ਮਾਂ ਦਾ ਹਵਾਲਾ ਦੇ ਕੇ ਵੀ ਉਸਨੇ ਜਿਹੜੀ ਹੈ ਉਹ ਅਪੀਲ ਕੀਤੀ, ਨਹੀਂ ਪਾਸ ਹੋ ਸਕੀ, ਮਨਜ਼ੂਰ ਨਹੀਂ ਹੋ ਸਕੀ, ਕੋਰਟ ਨੇ ਨਹੀਂ ਮਨਜ਼ੂਰ ਕੀਤੀ। ਹੁਣ ਮਨਜ਼ੂਰ ਹੋਣ ਦਾ ਕਾਰਨ ਕੀ ਹੈ? ਦੂਜਾ, ਜੇ ਦਸ ਦਿਨ ਡੇਰਾ ਸਿਰਸਾ ਦੇ ਵਿੱਚ ਗੁਰਮੀਤ ਰਾਮ ਰਹੀਮ ਰਹਿੰਦਾ, ਕਿਸੇ ਨੂੰ ਕੋਈ ਖਤਰਾ ਹੋ ਸਕਦਾ?
ਪੂਰਾ ਖਤਰਾ ਹੋ ਸਕਦਾ। ਇੱਕ ਤਾਂ ਮੈਂ ਤੁਹਾਨੂੰ ਇਹੀ ਖਤਰਾ ਦੱਸੀ ਜਾਂਦਾ ਵੀ ਜਿਹੜੇ ਨਮਰਦ ਮੁੰਡੇ ਕੀਤੇ ਹੈ, ਉਹਨਾਂ ਦੇ ਟਰਾਇਲ ਸ਼ੁਰੂ ਹੋ ਚੁੱਕੇ ਹੈ। ਕਈ ਮੁੰਡੇ ਸਰਸੇ ਰਹਿ ਰਹੇ ਹੈ, ਸਰਸੇ ਦੇ ਆਸ-ਪਾਸ ਰਹਿ ਰਹੇ ਹੈ, ਕੋਈ ਦਿੱਲੀ ਰਹਿ ਰਿਹਾ, ਕੋਈ ਪੰਚਕੂਲੇ ਰਹਿ ਰਿਹਾ, ਕੋਈ ਯੂਪੀ ਰਹਿ ਰਿਹਾ। ਉਹਨਾਂ ਮੁੰਡਿਆਂ ਨੂੰ ਪੂਰਾ ਡਰ ਹੈ ਵੀ ਉਹਨਾਂ 'ਤੇ ਪ੍ਰੈਸ਼ਰ ਪਾ ਕੇ, ਉਹਨਾਂ ਨੂੰ ਡਰਾ ਕੇ, ਉਹਨਾਂ ਨੂੰ ਧਮਕਾ ਕੇ, ਪੁਲਿਸ ਰਾਹੀਂ, ਪੈਸੇ ਰਾਹੀਂ, ਲਾਲਚ ਦਿੱਤਾ, ਕੁਛ ਵੀ ਹੋ ਸਕਦਾ, ਉਹ ਕੇਸ ਨੂੰ ਕਮਜ਼ੋਰ ਕੀਤਾ ਜਾ ਸਕਦਾ। ਪਹਿਲਾ ਨੰਬਰ ਤਾਂ ਜਿਹੜਾ ਮੇਨ ਹੈ, ਅਸਲੀ ਮੈਨੂੰ ਪੂਰਾ ਡਰ ਹੈ ਇਸ ਚੀਜ਼ ਦਾ, ਉਹ ਤਾਂ ਇਹ ਹੈ।
ਹੂੰ ਹੂੰ ਇਹਨਾਂ ਦਸਾਂ ਦਿਨਾਂ ਦੇ ਵਿੱਚ ਇਹ ਹੋ ਸਕਦਾ।
ਬਾਕੀ ਜਿਹੜੇ ਤੁਸੀਂ ਦਸਾਂ ਦਿਨਾਂ ਦੇ ਵਿੱਚ ਕੁਛ ਵੀ ਹੋ ਸਕਦਾ, ਕਿੰਨੇ ਬੰਦਿਆਂ ਨੂੰ ਇਹ ਤੋੜ ਸਕਦਾ, ਕਿੰਨੇ ਬੰਦਿਆਂ ਨੂੰ ਡਰਾ ਸਕਦਾ, ਕਿੰਨੇ ਬੰਦਿਆਂ ਨੂੰ ਪੈਸਾ ਲਾਲਚ ਦੇ ਕੇ ਉਹਨਾਂ ਨੂੰ ਮੁਕਰਾ ਸਕਦਾ, ਕੀ ਕਰ ਸਕਦਾ, ਇਹ ਬਹੁਤ ਵੱਡੀ ਗੱਲ ਹੈ। ਉਹ ਟਰਾਇਲ ਵੀ ਹੁਣ ਸ਼ੁਰੂ ਹੋਇਆ, ਹੁਣੇ ਹੀ ਉਹ ਟਰਾਇਲ ਸ਼ੁਰੂ ਹੋਣ ਤੋਂ ਬਾਅਦ ਹੀ ਇਹ ਸਰਸੇ ਜਾ ਰਿਹਾ। ਇਹ ਜਿਹੜੀ ਅੰਦਰ ਮੇਰੇ ਮੱਥਾ ਠਣਕ ਰਿਹਾ ਨਾ ਵੀ ਇਹ ਮੈਨੂੰ ਬਹੁਤ ਡਰ ਲੱਗ ਰਿਹਾ ਵੀ ਇਹ ਟਰਾਇਲ ਸ਼ੁਰੂ ਹੋਣ ਤੋਂ ਬਾਅਦ ਹੀ ਦਸ ਦਿਨਾਂ ਵਾਸਤੇ ਸਰਸੇ ਕਿਉਂ ਜਾ ਰਿਹਾ ਹੈ। ਹੋਰ
ਇਹ ਬਾਗਪਤ ਤੋਂ ਨਹੀਂ ਹੋ ਸਕਦਾ ਸੀ, ਸਰਸਾ ਹੀ ਕਿਉਂ? ਤੁਹਾਨੂੰ ਕਿਉਂ ਲੱਗਦਾ ਕਿ ਸਰਸੇ ਆ ਕਿ ਉਹ ਧਮਕਾਊਗਾ ਜਾਂ ਕਰੂਗਾ?
ਸਰਸੇ ਸਰਸਾ ਇਹ ਸਰਸਾ ਜਿਹੜਾ ਹੈ ਬਾ ਸਰਸਾ ਜਿਹੜਾ ਤਿੰਨ ਸੌ ਚਾਰ ਸੌ ਕਿਲੋਮੀਟਰ ਦੂਰ ਹੈ।
ਬਾਗਪਤ ਦੇ ਵਿੱਚ ਰਹਿੰਦਾ, ਉੱਥੇ ਵੀ ਕੀਤਾ
ਉਸ ਏਰੀਏ ਦੇ ਬੰਦੇ ਜਿਹੜੇ ਜ਼ਿਆਦੇ ਉਸ ਏਰੀਏ ਦੇ ਹੈ, ਉਹ ਉੱਥੇ ਜਾਣਾ ਉਹਨਾਂ ਲਈ ਮੁਸ਼ਕਲ ਸੀ, ਨਹੀਂ ਜਾਂਦੇ ਉਹ। ਉੱਥੇ ਸਾਰਾ ਦੋ ਕਿਲੋਮੀਟਰ ਤੋਂ ਚਾਰ ਦਸ ਕਿਲੋਮੀਟਰ ਤੋਂ ਗੱਡੀ 'ਚ ਚੱਕ ਕੇ ਵਿੱਚ ਸਿੱਟ ਕੇ ਵੀ ਲਿਆ ਕੇ ਉੱਥੇ ਲਿਆ ਸਕਦੇ ਉਹਨਾਂ। ਉਹਨਾਂ ਦੀ ਸੁਣਾਈ ਕਰਨ ਵਾਲਾ ਕੋਈ ਨਹੀਂ। ਸਰਕਾਰ ਦੇ ਬੰਦੇ ਤਾਂ ਕੋਈ ਪੁੱਛਣੇ ਨਹੀਂ। ਸਰਕਾਰ ਦੇ ਪੁਲਿਸ ਹੋਏ ਜਾਂ ਕੋਈ ਹੋਰ ਹੋਏ, ਕੋਈ ਵੀ ਹੋਰ ਸਾਹਮਣੇ ਉਹਨਾਂ ਨੂੰ ਗੱਡੀ 'ਚ ਸਿੱਟਣਗੇ ਤਾਂ ਵੀ ਉਹ ਆਖਣਗੇ ਵੀ ਇਹ ਤਾਂ ਕੋਈ ਗੱਲ ਨਹੀਂ, ਘਰ ਦੀ ਗੱਲ ਹੋਊਗੀ ਇਹਨਾਂ ਦੀ ਆਪਸੀ ਵਿੱਚ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਦੂਜਾ ਤੁਸੀਂ ਕਹਿੰਦੇ ਹੋ ਵੀ ਇਹ ਛੁੱਟੀ ਛੁੱਟੀ ਕੋਰਟ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਰਟ 'ਚ ਜਾਂਦੇ ਹੋ। ਸਰਕਾਰਾਂ ਹੀ ਵਾਧੂ ਇਹਨਾਂ ਨੂੰ ਛੁੱਟੀਆਂ ਦੇਣ ਨੂੰ, ਕੋਰਟਾਂ 'ਚ ਇਹਨਾਂ ਨੂੰ ਜਾਣ ਦੀ ਕੀ ਲੋੜ ਹੈ? ਵੱਡੀ ਸਰਕਾਰ ਵੀ ਇਹਦੇ ਨਾਲ ਹੈ, ਛੋਟੀ ਸਰਕਾਰ ਵੀ ਇਹਦੇ ਨਾਲ ਹੈ। ਉਹੀ ਸਰਕਾਰਾਂ ਨੂੰ ਇਹਦੀ ਲੋੜ ਹੈ, ਉਹਨਾਂ ਨੂੰ ਇਹਦੀ ਲੋੜ ਹੈ, ਇਹਨੂੰ ਉਹਨਾਂ ਦੀ ਲੋੜ ਹੈ, ਤੇ ਕੋਰਟਾਂ 'ਚ ਇਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਤੁਹਾਨੂੰ ਕੀ ਲੱਗਦਾ ਕਿ ਕੁਝ ਦਿਨਾਂ ਤੋਂ ਕਹਾਣੀ ਸ਼ੁਰੂ ਹੁੰਦੀ ਹੈ, ਕੁਝ ਦਿਨਾਂ ਦੀ ਪੈਟਰੋਲ ਪੈਰੋਲ, ਦੂਜੇ ਪਾਸੇ ਹੁਣ ਤੀਹ ਦਿਨ, ਚਾਲੀ ਦਿਨ ਪੈਰੋਲ ਔਰ ਦਸ ਦਿਨਾਂ ਵਾਸਤੇ ਸਿਰਸੇ ਆਉਣਾ, ਥੋੜੇ ਦਿਨਾਂ ਤੋਂ ਸ਼ੁਰੂ ਹੋ ਕੇ ਇਹ ਚਾਲੀ ਦਿਨ ਤੱਕ ਪਹੁੰਚੀ ਪੈਰੋਲ ਹੈ ਔਰ ਦੂਜੇ ਪਾਸੇ ਦਸ ਦਿਨਾਂ ਵਾਸਤੇ ਪਹਿਲਾਂ ਸਿਰਸੇ ਦੇ ਵਿੱਚ ਆਉਣਾ, ਤੁਹਾਨੂੰ ਕੀ ਲੱਗਦਾ ਇੱਕ ਗਰਾਊਂਡ ਤਿਆਰ ਕੀਤੀ ਜਾ ਰਹੀ ਹੈ ਕਿ ਆਉਣ ਵਾਲੀ ਜਿਹੜੀ ਪੈਰੋਲ ਹੋਊਗੀ, ਹੁਣ ਅਗਲੀ ਵਾਰੀ ਹੋਊਗੀ, ਹੋ ਸਕਦਾ ਕਿ ਪੂਰੀ ਦੀ ਪੂਰੀ ਪੈਰੋਲ ਹੀ ਸਿਰਸੇ ਦੇ ਵਿੱਚ ਲੰਘੇ?
ਮੈਨੂੰ ਤਾਂ ਇਹ ਲੱਗਦਾ ਵੀ ਇਹ ਕਿਤੇ ਸਰਕਾਰਾਂ ਇਹੀ ਨਾ ਕਹਿ ਦੇਣ, ਇੰਨੀਆਂ ਇਹਨਾਂ 'ਤੇ ਮਿਹਰਬਾਨ ਨਾ ਹੋ ਜਾਣ ਵੀ ਸਰਸਾ ਡੇਰਾ ਹੀ ਜੇਲ੍ਹ ਬਣਾ ਦੇਣ, ਵੀ ਸਰਸੇ ਡੇਰੇ ਇਹਨੂੰ ਛੱਡ ਦਿਓ, ਵੀ ਐਂ ਸਮਝ ਲਓ ਕੈਦੀ ਡੇਰੇ ਸਰਸਾ ਜੇਲ੍ਹ 'ਚ ਰਹਿ ਰਿਹਾ।
ਮੈਨੂੰ ਤਾਂ ਇੱਥੋਂ ਤੱਕ ਵੀ ਡਰ ਲੱਗ ਰਿਹਾ ਵੀ ਸਰਕਾਰਾਂ ਇੰਨੀਆਂ ਮਿਹਰਬਾਨ ਨਾ ਹੋ ਜਾਣ ਕਿ ਕਿਤੇ ਸੁਨਾਰੀਆ ਜੇਲ੍ਹ ਜਾਂ ਹੋਰ ਜੇਲ੍ਹਾਂ ਜਿਹੜੀਆਂ ਉਹਨਾਂ ਨੂੰ ਛੱਡ ਕੇ ਕਿਤੇ ਸਰਸਾ ਡੇਰਾ ਜੇਲ੍ਹ ਹੀ ਨਾ ਬਣਾ ਦੇਣ ਵੀ ਸਰਸੇ ਡੇਰੇ ਜੇਲ੍ਹ 'ਚ ਛੱਡਤਾ ਜੀ, ਉੱਥੇ ਕੈਦ ਕੱਟ ਰਹੇ, ਕਿਤੇ ਇਹ ਵੀ ਨਾ ਹੋ ਜੇ।
ਹੂੰ ਹੂੰ
ਹੁਣ ਤਾਂ ਆਪਾਂ ਦਸ ਦਿਨਾਂ ਨੂੰ ਰੋਂਦੇ ਹਾਂ, ਮੈਨੂੰ ਤਾਂ ਇਹ ਡਰ ਲੱਗ ਰਿਹਾ ਵੀ ਕਿਤੇ ਸਾਰੀ ਸਜ਼ਾ ਹੀ ਨਾ ਕਿਤੇ ਸਰਸੇ ਜੇਲ੍ਹ 'ਚ ਨਾ ਕੱਟਣ ਸ਼ੁਰੂ ਕਰ ਦੇਣ ਇਹ।
ਹੂੰ ਗਰਾਊਂਡ ਤਿਆਰ ਕੀਤੀ ਜਾ ਰਹੀ ਹੈ
ਲੱਗਦਾ। ਤੁਸੀਂ ਐਂ ਦੱਸੋ ਵੀ ਮੈਨੂੰ ਇੰਨੇ ਕੈਦੀ ਹੈ, ਕੋਈ ਹੋਰ ਕਿਸੇ ਦੀ ਸੁਣੀ ਆਪਾਂ?
ਹੂੰ
ਜੇ ਹੁਣ ਆਪਣੇ ਆ ਦੂਜੇ ਕੈਦੀ ਵਿਚਾਰੇ ਜਿਹੜੇ ਭਾਵਨਾ 'ਚ ਹੈ ਉਹਨਾਂ ਦਾ ਲਾਓ, ਉਹਨਾਂ ਨੂੰ ਕਿਸੇ ਨੂੰ ਕਿੰਨਾ ਕੁ ਕੋਈ ਪੁੱਛਦਾ?
ਹੂੰ
ਹੋਰ ਆਮ ਜਿਹੜੇ ਪਤਾ ਨਹੀਂ ਕਿੰਨੇ ਕਿੰਨੇ ਚਿਰ ਦੇ ਜੇਲ੍ਹਾਂ 'ਚ ਹੀ ਸੜੀ ਜਾਂਦੇ ਹੋਣਗੇ, ਉਹਨਾਂ ਨੂੰ ਮੈਨੂੰ ਲੱਗਦਾ ਕਦੇ ਬਾਹਰ ਕਿਸੇ ਰਿਸ਼ਤੇਦਾਰ ਨੂੰ ਪਾਣੀ ਪੀਣ ਵਾਸਤੇ ਵੀ ਨਹੀਂ ਸੱਦਿਆ ਆਉਣਾ ਹੋਣਾ।
ਹੂੰ
ਇਹ ਜਿਹੜਾ ਹੈ ਨਾ, ਇਹ ਬਹੁਤ ਰਵਾਇਤ ਹੈ ਜਿਹੜੀ ਗਲਤ ਚੱਲ ਰਹੀ ਹੈ। ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਹ ਚੀਜ਼ ਨੂੰ, ਇੱਕ ਮਰਡਰ ਕਾਤਲੀ ਨੂੰ, ਬਲਾਤਕਾਰੀ ਨੂੰ ਤੁਸੀਂ ਇੰਨਾ ਸਿਰ 'ਤੇ ਨਾ ਚੱਕੋ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਜਿਹੜਾ ਇਹ ਖਤਰਨਾਕ ਹੋ ਜੇ।
ਹੂੰ
ਇਹ ਆਉਣ ਸਾਡੀਆਂ ਪੀੜ੍ਹੀਆਂ 'ਤੇ ਵੀ ਇਸ ਚੀਜ਼ ਦਾ ਅਸਰ ਪਊਗਾ ਵੀ ਉਹ ਫਲਾਨਾ ਯਾਰ ਬਲਾਤਕਾਰੀ ਸੀ, ਫਲਾਨਾ ਕਾਤਲੀ ਸੀ, ਉਹਨੂੰ ਕੀ ਹੋਇਆ, ਸਰਕਾਰਾਂ ਨਾਲ ਸੀ ਯਾਰ, ਉਹਨੂੰ ਤਾਂ
ਹੂੰ ਹੋਰ ਵੀ ਕਿਸੇ ਦੇ ਹੌਸਲੇ ਵੱਧ ਸਕਦੇ।
ਹੌਸਲੇ ਵਧਣਗੇ ਜੀ, ਘਟਣਗੇ ਨਹੀਂ।
ਹੂੰ
ਅਗਲਾ ਹੁਣ ਹੌਸਲਾ ਤਾਂ ਇੱਥੋਂ ਤੱਕ ਅਗਲਾ ਕਹਿੰਦਾ ਵੀ ਯਾਰ ਪੈਸਾ ਤੇ ਰਾਜਨੀਤੀ ਬੰਦਾ ਜਿਹਦੇ ਨਾਲ ਹੈ ਤਾਂ ਸਮਝੋ ਉਹ ਜੋ ਮਰਡਰ ਕਰਦੇ, ਬਲਾਤਕਾਰ ਕਰੇ, ਕੁਛ ਕਰੇ, ਉਹ ਉਹਦੇ ਵਾਸਤੇ ਸਾਰੀਆਂ ਰਿਲੀਫਾਂ ਹੀ ਰਿਲੀਫਾਂ ਜਦੋਂ ਮਰਜ਼ੀ ਲੈ ਲਓ।
ਹੂੰ ਹੂੰ
ਇਹਦਾ ਮਤਲਬ ਤਾਂ ਇਹ ਸਾਬਤ ਕਰ ਰਹੀ ਹੈ ਸਰਕਾਰਾਂ, ਸਾਬਤ ਕਰ ਰਹੀਆਂ।
ਹੂੰ ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਦੋ ਇਤਰਾਜ਼ ਜਿਹੜੇ ਖਾਸ ਤੌਰ ਤੇ ਜਿਸ ਦਾ ਜ਼ਿਕਰ ਸਰਦਾਰ ਖੱਟਾ ਸਿੰਘ ਹੋਰਾਂ ਨੇ ਵੀ ਕੀਤਾ ਕਿ ਸਿਰਸੇ ਦੇ ਵਿੱਚ ਰਹਿਣਾ ਉਹਨਾਂ ਲੋਕਾਂ ਦੇ ਲਈ ਖਤਰਨਾਕ ਸਾਬਤ ਹੋ ਸਕਦਾ ਜਿਹੜੇ ਲੋਕ ਅੱਜ ਵੀ ਉਹਦੇ ਖਿਲਾਫ ਅਦਾਲਤਾਂ ਦੇ ਵਿੱਚ ਹੈ, ਜਿਨ੍ਹਾਂ ਦਾ ਜ਼ਿਕਰ ਸਰਦਾਰ ਖੱਟਾ ਸਿੰਘ ਨੇ ਕੀਤਾ ਕਿ ਜਿਨ੍ਹਾਂ ਲੋਕਾਂ ਨੂੰ ਨਾਮਰਦ ਬਣਾਇਆ ਗਿਆ, ਜਿਨ੍ਹਾਂ ਨੌਜਵਾਨਾਂ ਨੂੰ, ਔਰ ਜਿਹੜੇ ਕੋਰਟ ਦੇ ਵਿੱਚ ਨੇ ਉਹਨਾਂ ਦੇ ਬਿਆਨ ਤੱਕ ਹੋ ਗਏ ਆ, ਤਾਂ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਡਰ ਹੈ ਕਿ ਕਿਤੇ ਉਹਨਾਂ ਨੂੰ ਧਮਕਾਇਆ ਨਾ ਜਾਵੇ, ਕੇਸ ਨੂੰ ਕਮਜ਼ੋਰ ਨਾ ਕੀਤਾ ਜਾਵੇ। ਤੇ ਦੂਜੇ ਪਾਸੇ ਉਹ ਕਹਿੰਦੇ ਆ ਕਿ ਪੋਲੀਟੀਕਲ ਤੌਰ ਤੇ ਜੇਕਰ ਆਪਾਂ ਇਹ ਸੋਚੀਏ, ਪੋਲੀਟੀਕਲ ਤੌਰ ਤੇ ਕਿਸੇ ਧਿਰ ਨੂੰ ਇਹਦਾ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ ਕਿ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲਦੀ ਆ ਤਾਂ ਕਿਸੇ ਧਿਰ ਨੂੰ ਉਸ ਦਾ ਫਾਇਦਾ ਹੋਊਗਾ, ਤਾਂ ਉਹ ਕਹਿੰਦੇ ਕਿ ਮੈਂ ਇਸ ਦੇ ਉਲਟ ਸੋਚਦਾ ਕਿ ਕਦੇ ਵੀ ਫਾਇਦਾ ਨਹੀਂ ਹੋ ਸਕਦਾ।
ਕਿ ਇਸ ਤੋਂ ਪਹਿਲਾਂ ਜਿਹੜੀਆਂ ਚੋਣਾਂ ਹੋਈਆਂ, ਸਪੋਰਟ ਉਦੋਂ ਵੀ ਕੀਤੀ, ਪਰ ਗੁਰਮੀਤ ਰਾਮ ਰਹੀਮ ਜਾਂ ਫਿਰ ਡੇਰਾ ਸਿਰਸਾ ਦੇ ਕਹਿਣ ਤੇ ਉਸ ਦੇ ਪੈਰੋਕਾਰ ਕਿਸੇ ਨੂੰ ਵੀ ਵੋਟ ਨਹੀਂ ਦਿੰਦੇ। ਇਸ ਪੂਰੀ ਗੱਲਬਾਤ ਦੇ ਵਿੱਚੋਂ ਤੁਸੀਂ ਕੀ ਸਮਝਦੇ ਹੋ? ਆਪਣੀ ਰਾਏ, ਸੁਝਾਅ ਕਮੈਂਟ ਬਾਕਸ ਦੇ ਜ਼ਰੀਏ ਪਹੁੰਚਾ ਸਕਦੇ ਹੋ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।